ਜਿਨ੍ਹਾਂ ਦੇ ਕੋਲ Android phone ਹੈ, ਉਹ ਦੋ ਮਿੰਟਾਂ ਦੇ ਵਿੱਚ ਪਤਾ ਲਗਾ ਸਕਦੇ ਨੇ ਕਿ ਉਹਨਾਂ ਦਾ ਫੋਨ ਹੈਕ ਹੋਇਆ ਹੈ ਜਾਂ ਨਹੀਂ। ਦੋ ਮਿੰਟਾਂ ਦੇ ਵਿੱਚ ਪਤਾ ਲਗਾਓ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਡਾਟਾ ਦੇਖ ਰਿਹਾ ਹੈ ਜਾਂ ਨਹੀਂ, ਤੁਹਾਡੀਆਂ ਚੈਟਾਂ ਕੋਈ ਪੜ੍ਹ ਰਿਹਾ ਹੈ ਜਾਂ ਨਹੀਂ, ਤੁਹਾਡੇ ਮੋਬਾਈਲ ਦੀ ਗੈਲਰੀ ਨੂੰ ਕਿਸੇ ਨੇ ਦੇਖਿਆ ਹੋਇਆ ਹੈ ਜਾਂ ਨਹੀਂ। ਸਭ ਕੁਝ ਸਿਰਫ ਦੋ ਮਿੰਟ ਦੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਬਹੁਤ ਸਾਰੇ ਲੋਕਾਂ ਦੇ ਕੋਲ Android phone ਹੈ ਤੇ Android phone ਵਾਲਿਆਂ ਦੇ ਲਈ ਇੱਕ Good news ਹੈ ਕਿ ਉਹ ਪਤਾ ਲਗਾ ਸਕਦੇ ਨੇ ਕਿ ਉਹਨਾਂ ਦਾ ਫੋਨ ਹੈਕ ਹੋਇਆ ਹੈ ਜਾਂ ਨਹੀਂ, ਉਹਨਾਂ ਦਾ ਫੋਨ ਕੋਈ ਚਲਾ ਰਿਹਾ ਹੈ ਜਾਂ ਨਹੀਂ। ਜੀ ਹਾਂ, ਦੱਸ ਦਈਏ ਕਿ ਬਹੁਤ ਸਾਰੇ ਬਹੁਤ ਸਾਰੇ ਫੀਚਰਸ ਜਿਹੜੇ ਨੇ ਉਹ ਆ ਗਏ ਹੋਏ ਨੇ, ਕਿਉਂਕਿ ਹੈਕਰਸ ਵੱਧ ਗਏ ਨੇ ਤੇ ਉਹ ਕੋਈ ਵੀ ਰਸਤਾ ਨਹੀਂ ਛੱਡਦੇ ਹੈਕਿੰਗ ਕਰਨ ਦਾ, ਤੇ ਉਹ ਬਹੁਤ ਸਾਰੇ ਲੋਕਾਂ ਦੇ ਮੋਬਾਈਲ ਫੋਨਾਂ ਦੇ ਵਿੱਚ ਵੜ ਚੁੱਕੇ ਨੇ, ਡਾਟਾ ਚੋਰੀ ਕਰਦੇ ਨੇ, ਉਹਨਾਂ ਦੀ ਪੇਮੈਂਟ ਨੂੰ ਜਿਹੜਾ ਉਹ ਚੋਰੀ ਕਰ ਲੈਂਦੇ ਨੇ। ਪਰ ਇਸ ਦੇ ਵਿਚਕਾਰ ਹੀ Android phone ਨੇ ਕੁਝ ਫੀਚਰਸ ਲੈ ਕੇ ਆਏ ਨੇ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡਾ ਫੋਨ ਹੈਕ ਹੋਇਆ ਹੈ ਜਾਂ ਨਹੀਂ। ਬਹੁਤ ਸਾਰੇ ਕੋਡਸ ਵੀ ਤੁਹਾਨੂੰ ਮਿਲ ਜਾਣਗੇ, ਕੋਡ ਨੂੰ ਵੀ ਤੁਸੀਂ ਜਨਰੇਟ ਕਰਕੇ ਪਤਾ ਕਰ ਸਕਦੇ ਹੋ ਕਿ ਤੁਹਾਡਾ ਫੋਨ ਹੈਕ ਹੈ ਜਾਂ ਨਹੀਂ। ਪਰ Android phone ਵਾਲਿਆਂ ਦੇ ਲਈ ਦੱਸਦੇ ਹਾਂ ਕਿ ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਮੋਬਾਈਲ ਨੂੰ ਧਿਆਨ ਦੇ ਨਾਲ ਦੇਖਣਾ ਹੈ ਕਿ ਤੁਹਾਡੇ ਮੋਬਾਈਲ ਦੇ ਉੱਤੇ ਜਿੱਥੇ ਤੁਹਾਡੇ ਬੈਟਰੀ ਦਾ ਚਾਰਜਰ ਲਿਖਿਆ ਹੁੰਦਾ ਹੈ ਜਾਂ ਜਿੱਥੇ ਤੁਹਾਡਾ ਨੈਟ ਦਾ ਆਪਸ਼ਨ ਹੁੰਦਾ ਹੈ, ਉੱਥੇ ਕੋਈ ਗ੍ਰੀਨ ਲਾਈਟ ਜਿਹੜੀ ਹੈ ਉਹ ਜਲ ਰਹੀ ਹੈ ਜਾਂ ਨਹੀਂ। ਜੇਕਰ ਤੁਹਾਡਾ ਮਾਈਕ ਔਨ ਨਹੀਂ ਹੈ, ਜੇਕਰ ਤੁਹਾਡਾ ਕੈਮਰਾ ਔਨ ਨਹੀਂ ਹੈ, ਫਿਰ ਵੀ ਉੱਥੇ ਇੱਕ ਗ੍ਰੀਨ ਜਿਹਾ ਡਾਟ ਜਲ ਰਿਹਾ ਹੈ, ਗ੍ਰੀਨ ਜਿਹਾ ਡਾਟ ਬਣਿਆ ਹੋਇਆ ਹੈ, ਤੇ ਸਾਵਧਾਨ ਹੋ ਜਾਓ, ਤੁਹਾਡਾ ਫੋਨ ਹੈਕ ਹੋਇਆ ਹੈ ਤੇ ਤੁਹਾਡੇ ਫੋਨ ਨੂੰ ਕਿਸੇ ਨੇ ਜਿਹੜਾ ਹੈ ਉਹ ਹੈਕ ਕੀਤਾ ਹੋਇਆ ਹੈ। ਕਿਉਂਕਿ ਇਹ ਜਿਹੜਾ ਡਾਟ ਉਦੋਂ ਹੀ ਆਉਂਦਾ ਹੈ ਜਦੋਂ ਤੁਸੀਂ ਆਪਣੇ ਫੋਨ ਨੂੰ ਯੂਜ਼ ਕਰਦੇ ਹੋ ਜਾਂ ਤੁਹਾਡੇ ਫੋਨ ਦਾ ਜੋ ਜੋ ਹੈ ਤੁਹਾਡੇ ਫੋਨ ਦਾ ਕੈਮਰਾ ਔਨ ਹੁੰਦਾ ਹੈ ਜਾਂ ਤੁਹਾਡੇ ਫੋਨ ਦੇ ਵਿੱਚ ਮਾਈਕ ਔਨ ਹੁੰਦਾ ਹੈ, ਉਸੇ ਵਕਤ ਇਹ ਜਿਹੜਾ ਗ੍ਰੀਨ ਡਾਟ ਹੈ ਉਹ ਆਉਂਦਾ ਹੈ। ਪਰ ਬਿਨਾਂ ਫਜ਼ੂਲ ਦਾ ਇਹ ਗ੍ਰੀਨ ਡਾਟ ਜੇਕਰ ਤੁਹਾਡੇ ਫੋਨ ਤੇ ਬਣਿਆ ਹੋਇਆ ਹੈ, ਤੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਝਾਕੀ ਮਾਰ ਰਿਹਾ ਹੈ, ਤੁਹਾਡੇ ਚੈਟਸ ਨੂੰ ਕੋਈ ਪੜ੍ਹ ਰਿਹਾ ਹੈ, ਤੁਹਾਡੇ ਕਾਲ ਡਿਟੇਲਸ ਨੂੰ ਕੋਈ ਵੇਖ ਰਿਹਾ ਹੈ ਤੇ ਤੁਹਾਡੀ ਗੈਲਰੀ ਤੇ ਵੀ ਕਿਸੇ ਦੀ ਨਜ਼ਰ ਹੈ। ਜੀ ਹਾਂ, ਇਸ ਤਰੀਕੇ ਨਾਲ ਬਹੁਤ ਸਾਰੇ ਯੂਜ਼ਰਸ ਜਿਹੜੇ ਨੇ ਉਹ ਪਤਾ ਲਗਾ ਸਕਦੇ ਨੇ ਕਿ ਉਹਨਾਂ ਦੇ ਫੋਨ ਦੇ ਵਿੱਚ ਅਜਿਹੀਆਂ ਚੀਜ਼ਾਂ ਜੇਕਰ ਆ ਰਹੀਆਂ ਨੇ ਤੇ ਉਹ ਕੀ ਨੇ। ਸੋ ਜੇਕਰ ਤੁਹਾਨੂੰ ਇਹ ਪਹਿਲਾਂ ਪਤਾ ਸੀ ਤੇ ਵਧੀਆ ਗੱਲ ਹੈ, ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਪਹੁੰਚ ਸਕੇ। ਬਹੁਤ ਸਾਰੇ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਹੈਕਰਸ ਜਿਹੜੇ ਨੇ ਉਹ ਵੱਧ ਚੁੱਕੇ ਨੇ ਤੇ ਉਹ ਬਹੁਤ ਸਾਰੇ ਲੋਕਾਂ ਦਾ ਡਾਟਾ ਚੋਰੀ ਕਰ ਰਹੇ ਨੇ। ਸੋ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕ ਜਿਹੜੇ ਨੇ ਉਹ ਸਾਵਧਾਨ ਹੋ ਸਕਣ ਅਤੇ ਜੇਕਰ ਉਹਨਾਂ ਦਾ ਫੋਨ ਹੈਕ ਹੋਇਆ ਹੈ ਤਾਂ ਉਸ ਨੂੰ ਜਿਹੜਾ ਉਹ ਸਹੀ ਕਰ ਸਕਣ।